Shiromani Akali Dal Amritsar ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਸਮੇਂ ਮੋਦੀ ਦਾ ਚਿਹਰਾ ਸਿੱਖਾਂ ਦਾ ਕਾਤਲ ਹੋਣ ਨੂੰ ਪ੍ਰਤੱਖ ਕਰ ਰਿਹਾ ਸੀ। ਉਹਨਾਂ ਕਿਹਾ ਕਿ ਜਦੋਂ ਸ਼੍ਰੀ ਮੋਦੀ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਕੈਨੇਡਾ ਦੀ ਧਰਤੀ ਤੇ ਉਤਰੇ ਤਾਂ ਉਹਨਾਂ ਦਾ ਨਮੋਸ਼ੀ ਵਾਲਾ ਚਿਹਰਾ ਪ੍ਰਤੱਖ ਕਰ ਰਿਹਾ ਸੀ ਕਿ ਉਹ ਸਿੱਖਾਂ ਦੇ ਕਾਤਲ ਹਨ ਅਤੇ ਜੀ7 ਸੰਮੇਲਨ ਵਿੱਚ ਸ਼ਾਮਿਲ ਹੁੰਦੇ ਹੋਏ ਬੜੇ ਖੌਫ ਅਤੇ ਭੈ ਵਿੱਚ ਸਨ। ਫਿਰ ਉਹਨਾਂ ਦਾ ਸਵਾਗਤ ਕਰਨ ਲਈ ਕੋਈ ਵੀ ਉੱਚ ਪੱਧਰੀ ਸਰਕਾਰੀ ਸ਼ਖਸੀਅਤ ਨਹੀਂ ਆਈ, ਬਲਕਿ ਬਹੁਤ ਛੋਟੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਕਿਹਾ ਕਿ ਇਹ ਅਮਲ ਵੀ ਕੈਨੇਡਾ ਤੇ ਅਮਰੀਕਾ ਵਿੱਚ ਕੀਤੇ ਗਏ ਸਿੱਖਾਂ ਦੇ ਕਤਲਾਂ ਦੇ ਸੱਚ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਗਟਾ ਰਹੇ ਸਨ। ਉਹਨਾਂ ਦਾ ਉਤਰਿਆ ਹੋਇਆ ਤੇ ਡਰਿਆ ਹੋਇਆ ਚਿਹਰਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਚਿਹਰੇ ਦੀ ਤਰ੍ਹਾਂ ਸੱਚ ਨੂੰ ਖੁਦ ਪ੍ਰਗਟ ਕਰ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਦੀ ਸਰਕਾਰ ਨੇ ਸਿੱਖਾਂ ਦੇ ਕਾਤਲ ਨੂੰ ਸੱਦ ਕੇ ਇਨਸਾਨੀਅਤ ਤੌਰ ਤੇ ਠੀਕ ਨਹੀਂ ਕੀਤਾ, ਕਿਉਂਕਿ ਇਹਨਾਂ ਵੱਲੋਂ ਕੀਤੀ ਗਈ ਬਜਰ ਗੁਸਤਾਖੀ ਅਤੇ ਕੌਮਾਂਤਰੀ ਜੁਰਮ ਦੀ ਬਦੌਲਤ ਨਾ ਤਾਂ ਪਸ਼ਚਾਤਾਪ ਵਜੋਂ ਕੋਈ ਪਛਤਾਵਾ ਦਿਖਾਈ ਦਿੱਤਾ ਅਤੇ ਨਾ ਹੀ ਕੋਈ ਇਸ ਪ੍ਰਤੀ ਮੁਆਫੀ ਮੰਗੀ ਗਈ। ਜਦੋਂ ਕੈਨੇਡਾ ਦੇ ਵਜ਼ੀਰ ਆਜ਼ਮ ਨੂੰ ਇਸ ਵਿਸ਼ੇ ਉੱਤੇ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤਾਂ ਉਹ ਇਹ ਕਹਿ ਕੇ ਕਿ ਤਫਤੀਸ਼ ਹੋ ਰਹੀ ਹੈ, ਅਸਲੀਅਤ ਵਿੱਚ ਗੱਲ ਨੂੰ ਟਾਲ ਗਏ। ਉੱਥੇ ਉਤਰਦੇ ਸਮੇਂ ਮੋਦੀ ਦਾ ਚਿਹਰਾ ਆਪਣੇ ਗੁਨਾਹਾਂ ਦੀ ਬਦੌਲਤ ਸਾਹਿਬਜ਼ਾਦਿਆਂ ਦੇ ਜਲਾਦਾਂ ਦੀ ਤਰ੍ਹਾਂ ਕਾਲਾ ਹੋਇਆ ਪਿਆ ਸੀ, ਕਿਉਂਕਿ ਇਹਨਾਂ ਨੇ ਸਟੇਟਲੈਸ ਨਿਰਦੋਸ਼ ਸਿੱਖਾਂ ਦੇ ਸਾਜ਼ਿਸ਼ ਅਧੀਨ ਕਤਲ ਕਰਵਾਏ ਹਨ। ਇੰਨਾ ਹੀ ਨਹੀਂ, ਜਦੋਂ ਇਹ ਸ਼ਾਮਿਲ ਹੋਏ ਉਸ ਸਮੇਂ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਵੀ ਇਹਨਾਂ ਦਾ ਦਾਗੀ ਚਿਹਰਾ ਦੇਖ ਕੇ ਸੰਮੇਲਨ ਵਿੱਚੋਂ ਚਲੇ ਗਏ। ਉਹਨਾਂ ਕਿਹਾ ਕਿ ਇਹਨਾਂ ਦੇ ਕੀਤੇ ਕੁਕਰਮ ਸਾਬਿਤ ਕਰਦੇ ਹਨ ਕਿ ਇਹ ਸਿੱਖ ਕੌਮ ਦੇ ਕਾਤਲ ਹਿਟਲਰ, ਦਾਦਾ ਅਮੀਨ, ਮੋਸੋਲੀਨੀ ਅਤੇ ਤੋਜ਼ੋ ਵਰਗੇ ਮਨੁੱਖਤਾ ਦੇ ਕਾਤਲ ਜ਼ਾਲਮਾਂ ਤੋਂ ਘੱਟ ਨਹੀਂ ਹਨ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਸਮੇਂ ਮੋਦੀ ਦਾ ਚਿਹਰਾ ਸਿੱਖਾਂ ਦਾ ਕਾਤਲ ਹੋਣ ਨੂੰ ਪ੍ਰਤੱਖ ਕਰ ਰਿਹਾ ਸੀ। ਉਹਨਾਂ ਕਿਹਾ ਕਿ ਜਦੋਂ ਸ਼੍ਰੀ ਮੋਦੀ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਕੈਨੇਡਾ ਦੀ ਧਰਤੀ ਤੇ ਉਤਰੇ ਤਾਂ ਉਹਨਾਂ ਦਾ ਨਮੋਸ਼ੀ ਵਾਲਾ ਚਿਹਰਾ ਪ੍ਰਤੱਖ ਕਰ ਰਿਹਾ ਸੀ ਕਿ ਉਹ ਸਿੱਖਾਂ ਦੇ ਕਾਤਲ ਹਨ ਅਤੇ ਜੀ7 ਸੰਮੇਲਨ ਵਿੱਚ ਸ਼ਾਮਿਲ ਹੁੰਦੇ ਹੋਏ ਬੜੇ ਖੌਫ ਅਤੇ ਭੈ ਵਿੱਚ ਸਨ। ਫਿਰ ਉਹਨਾਂ ਦਾ ਸਵਾਗਤ ਕਰਨ ਲਈ ਕੋਈ ਵੀ ਉੱਚ ਪੱਧਰੀ ਸਰਕਾਰੀ ਸ਼ਖਸੀਅਤ ਨਹੀਂ ਆਈ, ਬਲਕਿ ਬਹੁਤ ਛੋਟੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਕਿਹਾ ਕਿ ਇਹ ਅਮਲ ਵੀ ਕੈਨੇਡਾ ਤੇ ਅਮਰੀਕਾ ਵਿੱਚ ਕੀਤੇ ਗਏ ਸਿੱਖਾਂ ਦੇ ਕਤਲਾਂ ਦੇ ਸੱਚ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਗਟਾ ਰਹੇ ਸਨ। ਉਹਨਾਂ ਦਾ ਉਤਰਿਆ ਹੋਇਆ ਤੇ ਡਰਿਆ ਹੋਇਆ ਚਿਹਰਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਚਿਹਰੇ ਦੀ ਤਰ੍ਹਾਂ ਸੱਚ ਨੂੰ ਖੁਦ ਪ੍ਰਗਟ ਕਰ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਦੀ ਸਰਕਾਰ ਨੇ ਸਿੱਖਾਂ ਦੇ ਕਾਤਲ ਨੂੰ ਸੱਦ ਕੇ ਇਨਸਾਨੀਅਤ ਤੌਰ ਤੇ ਠੀਕ ਨਹੀਂ ਕੀਤਾ, ਕਿਉਂਕਿ ਇਹਨਾਂ ਵੱਲੋਂ ਕੀਤੀ ਗਈ ਬਜਰ ਗੁਸਤਾਖੀ ਅਤੇ ਕੌਮਾਂਤਰੀ ਜੁਰਮ ਦੀ ਬਦੌਲਤ ਨਾ ਤਾਂ ਪਸ਼ਚਾਤਾਪ ਵਜੋਂ ਕੋਈ ਪਛਤਾਵਾ ਦਿਖਾਈ ਦਿੱਤਾ ਅਤੇ ਨਾ ਹੀ ਕੋਈ ਇਸ ਪ੍ਰਤੀ ਮੁਆਫੀ ਮੰਗੀ ਗਈ। ਜਦੋਂ ਕੈਨੇਡਾ ਦੇ ਵਜ਼ੀਰ ਆਜ਼ਮ ਨੂੰ ਇਸ ਵਿਸ਼ੇ ਉੱਤੇ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤਾਂ ਉਹ ਇਹ ਕਹਿ ਕੇ ਕਿ ਤਫਤੀਸ਼ ਹੋ ਰਹੀ ਹੈ, ਅਸਲੀਅਤ ਵਿੱਚ ਗੱਲ ਨੂੰ ਟਾਲ ਗਏ।
ਉੱਥੇ ਉਤਰਦੇ ਸਮੇਂ ਮੋਦੀ ਦਾ ਚਿਹਰਾ ਆਪਣੇ ਗੁਨਾਹਾਂ ਦੀ ਬਦੌਲਤ ਸਾਹਿਬਜ਼ਾਦਿਆਂ ਦੇ ਜਲਾਦਾਂ ਦੀ ਤਰ੍ਹਾਂ ਕਾਲਾ ਹੋਇਆ ਪਿਆ ਸੀ, ਕਿਉਂਕਿ ਇਹਨਾਂ ਨੇ ਸਟੇਟਲੈਸ ਨਿਰਦੋਸ਼ ਸਿੱਖਾਂ ਦੇ ਸਾਜ਼ਿਸ਼ ਅਧੀਨ ਕਤਲ ਕਰਵਾਏ ਹਨ। ਇੰਨਾ ਹੀ ਨਹੀਂ, ਜਦੋਂ ਇਹ ਸ਼ਾਮਿਲ ਹੋਏ ਉਸ ਸਮੇਂ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਵੀ ਇਹਨਾਂ ਦਾ ਦਾਗੀ ਚਿਹਰਾ ਦੇਖ ਕੇ ਸੰਮੇਲਨ ਵਿੱਚੋਂ ਚਲੇ ਗਏ। ਉਹਨਾਂ ਕਿਹਾ ਕਿ ਇਹਨਾਂ ਦੇ ਕੀਤੇ ਕੁਕਰਮ ਸਾਬਿਤ ਕਰਦੇ ਹਨ ਕਿ ਇਹ ਸਿੱਖ ਕੌਮ ਦੇ ਕਾਤਲ ਹਿਟਲਰ, ਦਾਦਾ ਅਮੀਨ, ਮੋਸੋਲੀਨੀ ਅਤੇ ਤੋਜ਼ੋ ਵਰਗੇ ਮਨੁੱਖਤਾ ਦੇ ਕਾਤਲ ਜ਼ਾਲਮਾਂ ਤੋਂ ਘੱਟ ਨਹੀਂ ਹਨ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਸਮੇਂ ਮੋਦੀ ਦਾ ਚਿਹਰਾ ਸਿੱਖਾਂ ਦਾ ਕਾਤਲ ਹੋਣ ਨੂੰ ਪ੍ਰਤੱਖ ਕਰ ਰਿਹਾ ਸੀ। ਉਹਨਾਂ ਕਿਹਾ ਕਿ ਜਦੋਂ ਸ਼੍ਰੀ ਮੋਦੀ ਜੀ7 ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਕੈਨੇਡਾ ਦੀ ਧਰਤੀ ਤੇ ਉਤਰੇ ਤਾਂ ਉਹਨਾਂ ਦਾ ਨਮੋਸ਼ੀ ਵਾਲਾ ਚਿਹਰਾ ਪ੍ਰਤੱਖ ਕਰ ਰਿਹਾ ਸੀ ਕਿ ਉਹ ਸਿੱਖਾਂ ਦੇ ਕਾਤਲ ਹਨ ਅਤੇ ਜੀ7 ਸੰਮੇਲਨ ਵਿੱਚ ਸ਼ਾਮਿਲ ਹੁੰਦੇ ਹੋਏ ਬੜੇ ਖੌਫ ਅਤੇ ਭੈ ਵਿੱਚ ਸਨ। ਫਿਰ ਉਹਨਾਂ ਦਾ ਸਵਾਗਤ ਕਰਨ ਲਈ ਕੋਈ ਵੀ ਉੱਚ ਪੱਧਰੀ ਸਰਕਾਰੀ ਸ਼ਖਸੀਅਤ ਨਹੀਂ ਆਈ, ਬਲਕਿ ਬਹੁਤ ਛੋਟੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਕਿਹਾ ਕਿ ਇਹ ਅਮਲ ਵੀ ਕੈਨੇਡਾ ਤੇ ਅਮਰੀਕਾ ਵਿੱਚ ਕੀਤੇ ਗਏ ਸਿੱਖਾਂ ਦੇ ਕਤਲਾਂ ਦੇ ਸੱਚ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਗਟਾ ਰਹੇ ਸਨ। ਉਹਨਾਂ ਦਾ ਉਤਰਿਆ ਹੋਇਆ ਤੇ ਡਰਿਆ ਹੋਇਆ ਚਿਹਰਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਚਿਹਰੇ ਦੀ ਤਰ੍ਹਾਂ ਸੱਚ ਨੂੰ ਖੁਦ ਪ੍ਰਗਟ ਕਰ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਦੀ ਸਰਕਾਰ ਨੇ ਸਿੱਖਾਂ ਦੇ ਕਾਤਲ ਨੂੰ ਸੱਦ ਕੇ ਇਨਸਾਨੀਅਤ ਤੌਰ ਤੇ ਠੀਕ ਨਹੀਂ ਕੀਤਾ, ਕਿਉਂਕਿ ਇਹਨਾਂ ਵੱਲੋਂ ਕੀਤੀ ਗਈ ਬਜਰ ਗੁਸਤਾਖੀ ਅਤੇ ਕੌਮਾਂਤਰੀ ਜੁਰਮ ਦੀ ਬਦੌਲਤ ਨਾ ਤਾਂ ਪਸ਼ਚਾਤਾਪ ਵਜੋਂ ਕੋਈ ਪਛਤਾਵਾ ਦਿਖਾਈ ਦਿੱਤਾ ਅਤੇ ਨਾ ਹੀ ਕੋਈ ਇਸ ਪ੍ਰਤੀ ਮੁਆਫੀ ਮੰਗੀ ਗਈ। ਜਦੋਂ ਕੈਨੇਡਾ ਦੇ ਵਜ਼ੀਰ ਆਜ਼ਮ ਨੂੰ ਇਸ ਵਿਸ਼ੇ ਉੱਤੇ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤਾਂ ਉਹ ਇਹ ਕਹਿ ਕੇ ਕਿ ਤਫਤੀਸ਼ ਹੋ ਰਹੀ ਹੈ, ਅਸਲੀਅਤ ਵਿੱਚ ਗੱਲ ਨੂੰ ਟਾਲ ਗਏ। ਉੱਥੇ ਉਤਰਦੇ ਸਮੇਂ ਮੋਦੀ ਦਾ ਚਿਹਰਾ ਆਪਣੇ ਗੁਨਾਹਾਂ ਦੀ ਬਦੌਲਤ ਸਾਹਿਬਜ਼ਾਦਿਆਂ ਦੇ ਜਲਾਦਾਂ ਦੀ ਤਰ੍ਹਾਂ ਕਾਲਾ ਹੋਇਆ ਪਿਆ ਸੀ, ਕਿਉਂਕਿ ਇਹਨਾਂ ਨੇ ਸਟੇਟਲੈਸ ਨਿਰਦੋਸ਼ ਸਿੱਖਾਂ ਦੇ ਸਾਜ਼ਿਸ਼ ਅਧੀਨ ਕਤਲ ਕਰਵਾਏ ਹਨ। ਇੰਨਾ ਹੀ ਨਹੀਂ, ਜਦੋਂ ਇਹ ਸ਼ਾਮਿਲ ਹੋਏ ਉਸ ਸਮੇਂ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਵੀ ਇਹਨਾਂ ਦਾ ਦਾਗੀ ਚਿਹਰਾ ਦੇਖ ਕੇ ਸੰਮੇਲਨ ਵਿੱਚੋਂ ਚਲੇ ਗਏ। ਉਹਨਾਂ ਕਿਹਾ ਕਿ ਇਹਨਾਂ ਦੇ ਕੀਤੇ ਕੁਕਰਮ ਸਾਬਿਤ ਕਰਦੇ ਹਨ ਕਿ ਇਹ ਸਿੱਖ ਕੌਮ ਦੇ ਕਾਤਲ ਹਿਟਲਰ, ਦਾਦਾ ਅਮੀਨ, ਮੋਸੋਲੀਨੀ ਅਤੇ ਤੋਜ਼ੋ ਵਰਗੇ ਮਨੁੱਖਤਾ ਦੇ ਕਾਤਲ ਜ਼ਾਲਮਾਂ ਤੋਂ ਘੱਟ ਨਹੀਂ ਹਨ।